ਇੱਕ ਚੀਜ਼ ਸਾਰੇ ਨਾ ਤੁਸੀਂ ਜਿਹੜਾ ਸੋਚਦੇ ਹੋ ਕਿ ਇੱਥੇ ਆ ਕੇ ਕਹਿ ਕੇ ਜੀ ਗਲਤੀਆਂ ਹੋ ਗਈਆਂ, ਮਾਫ ਕਰ ਦਿਓ। ਦੇਖੋ, ਕਰਮ ਤੁਹਾਡੇ ਕੋਈ ਲੈ ਨਹੀਂ ਸਕਦਾ, ਕਰਮ ਤੁਹਾਡੋਂ ਕੋਈ ਦੇ ਨਹੀਂ ਸਕਦਾ। ਜੋ ਵੀ ਕਦਮ ਚੁੱਕਾਂਗੇ, ਉਹਦਾ ਕਰਮ ਬਣੂਗਾ ਔਰ ਕਰਮ ਦਾ ਹਿਸਾਬ ਕਿਤਾਬ ਸਾਨੂੰ ਦੇਣਾ ਪਊਗਾ। ਆਪਾਂ ਕਿਸੇ ਵੀ ਡੇਰੇ ਤੇ ਚਲੇ ਜਾਈਏ, ਕਿਸੇ ਵੀ ਮਹਾਂਪੁਰਖ ਦੇ ਦਰਸ਼ਨ ਕਰਕੇ, ਮੱਥਾ ਟੇਕ ਕੇ, ਅਸ਼ੀਰਵਾਦ ਲੈ ਕੇ, ਜੋ ਮਰਜ਼ੀ ਕਰ ਲਈਏ, ਮਗਰ ਕਰਮ ਤੁਹਾਡਾ ਉਹ ਰਹੂਗਾ, ਇਹ ਨਹੀਂ ਕੋਈ ਲੈ ਸਕਦਾ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸੋ ਇਸ ਕਰਕੇ ਬੇਟਾ, ਸੋਚ ਵਿਚਾਰ ਕੇ ਆਪਾਂ ਚੱਲੀਏ, ਕਿਉਂਕਿ ਬੋਝ ਸਾਨੂੰ ਚੁੱਕਣਾ ਪਊਗਾ। ਹੁਣ ਮੇਰੇ ਵਾਸਤੇ ਤਾਂ ਬੜਾ ਆਸਾਨ ਹੈ, ਤੁਸੀਂ ਇੱਥੇ ਖੜੇ ਹੋ ਕੇ ਕਹੋਗੇ, ਮੈਂ ਕਹਿ ਦੂੰਗਾ, ਚਲੋ ਜੀ, ਘਬਰਾਓ ਨਾ, ਆਪਣੇ ਆਪ ਸਭ ਠੀਕ ਹੋ ਜਾਊਗਾ। ਨਹੀਂ ਹੋਊਗਾ। ਗੁਰੂ ਦਾ ਮਤਲਬ ਇਹ ਨਹੀਂ ਕਿ ਇੱਕ ਭਰਮ ਚੋਂ ਦੂਜੇ ਭਰਮ ਵਿੱਚ ਬਿਠਾ ਦੇ ਸਾਨੂੰ। ਗੁਰੂ ਦਾ ਮਤਲਬ ਹੈ ਕਿ ਸਾਨੂੰ ਸੱਚ ਦਾ ਅਹਿਸਾਸ ਦਿਲਾਵੇ, ਔਰ ਸੱਚ ਬੇਟਾ ਇਹੀ ਹੈ ਕਿ ਇੱਕ ਇੱਕ ਕਰਮ ਦਾ ਹਿਸਾਬ ਕਿਤਾਬ ਦੇਣਾ ਪਊਗਾ ਬੇਟਾ। ਇਸ ਕਰਕੇ ਸੋਚ ਵਿਚਾਰ ਕੇ, ਹੁਣ ਜੋ ਹੋ ਗਿਆ ਉਹ ਤਾਂ ਹੋ ਗਿਆ, ਮਗਰ ਜਿਹੜੀ ਅੱਗੇ ਦੀ ਜ਼ਿੰਦਗੀ ਹੈ, ਸੋਚ ਵਿਚਾਰ ਕੇ ਚੱਲੀਏ ਬੇਟਾ।